ਦਲਿਤਾਂ ਦੇ ਅਤਿਆਚਾਰ ਬੰਦ ਕਰੋ, ਬੰਦ ਕਰੋ, ਬੰਦ ਕਰੋ। ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜਸਪ੍ਰੀਤ ਦੇ ਕਾਤਲਾਂ ਨੂੰ ਫਾਂਸੀ ਦਿਓ, ਫਾਂਸੀ ਦਿਓ।
ਤੁਸੀਂ ਅਬੋਹਰ ਜਾਓ। ਮੈਂ ਕਿਹਾ ਅਬੋਹਰ ਤਾਂ ਜਾ ਕੇ ਸਾਡੇ ਦੋ ਬੱਚੇ, ਪਤਾ ਲੱਗਿਆ ਵੀ ਪਹਿਲਾਂ ਦੋ ਬੰਦੇ ਮਾਰ ਦਿਏ, ਹੋਰ ਤੁਸੀਂ ਕਿੰਨਾ ਕੁ ਨੂੰ ਮਰਾਏਂਗੇ? ਤੇ ਸੈਕੰਡਲੀ, ਪੁਲਿਸ ਨੂੰ ਕੋਈ ਹੱਕ ਨਹੀਂ ਹੈ ਵੀ ਉਹ ਲੋਕਾਂ ਨੂੰ ਗੋਲੀਆਂ ਦੇ ਨਾਲ ਮਾਰੇ। ਇਹ ਸਰਕਾਰੀ ਟੈਰਰਿਜ਼ਮ ਹੈ। ਕਾਨੂੰਨ ਬਣਿਆ ਹੈ ਇਸ ਵਾਸਤੇ ਆ ਵੀ ਕਾਨੂੰਨ ਦੇ ਜ਼ਰੀਏ ਤੁਸੀਂ ਸਜ਼ਾ ਦਿਓ।
ਇਹ ਦਰਵਾਜ਼ਾ ਤੋੜਦਾ ਜੀ ਸਾਡਾ। ਜਸਪ੍ਰੀਤ ਨੂੰ ਵੀ ਫੜਿਆ, ਮੈਨੂੰ ਵੀ ਫੜਿਆ, ਮੇਰੀ ਬੇਟੀ ਨੂੰ ਵੀ ਫੜਿਆ ਇਹਨਾਂ ਨੇ। ਫਿਰ ਗੁਆਂਢੀਆਂ ਨੂੰ ਰੌਲਾ ਪੈ ਗਿਆ, ਪਤਾ ਲੱਗਾ ਜੀ ਸਾਨੂੰ ਲੈ ਜਾਣ ਲੱਗ ਰਹੇ, ਹੱਥਕੜੀਆਂ ਲਾ ਲਈਆਂ, ਬੇਟੇ ਕਾ ਵੀ ਲਾਈਆਂ, ਉਹ ਕੁੱਟਿਆ ਵੀ, ਅਸੀਂ ਵੀ ਕੁੱਟੀਆਂ ਜੀ, ਧਮਕੀਆਂ ਮਾਰੀਆਂ ਜੀ ਇਹਨਾਂ ਨੇ।
ਅਬੋਹਰ ਦੇ ਵਿੱਚ ਇੱਕ ਮਾਮਲਾ ਸਾਹਮਣੇ ਆਇਆ ਜੀ, ਜਿਸ ਦੇ ਵਿੱਚ ਕੱਪੜਾ ਵਪਾਰੀ ਦੀ ਜਿਹੜੀ ਹੈ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਤੇ ਉਸ ਤੋਂ ਬਾਅਦ ਪੁਲਿਸ ਦੇ ਵੱਲੋਂ ਜੇਕਰ ਗੱਲ ਕੀਤੀ ਜਾਵੇ ਤਾਂ ਪਟਿਆਲਾ ਜ਼ਿਲ੍ਹੇ ਦੇ ਦੋ ਨੌਜਵਾਨਾਂ ਨੂੰ ਘਰੋਂ ਜਿਹੜਾ ਗ੍ਰਿਫਤਾਰ ਕੀਤਾ ਜਾਂਦਾ ਹੈ। ਤਾਂ 3:30 ਵਜੇ ਤੋਂ ਬਾਅਦ ਇੱਕ ਖਬਰ ਜਿਹੜੀ ਹੈ ਸਾਹਮਣੇ ਆਉਂਦੀ ਹੈ ਕਿ ਪੰਜਾਬ ਪੁਲਿਸ ਦੇ ਵੱਲੋਂ ਦੋਨਾਂ ਨੌਜਵਾਨਾਂ ਦਾ ਜੋ ਇਨਕਾਊਂਟਰ ਉੱਥੇ ਕਰ ਦਿੱਤਾ ਗਿਆ ਤੇ ਮੇਰੇ ਨਾਲ ਜੋ ਇਨਕਾਊਂਟਰ ਦੇ ਵਿੱਚ ਜਿਹੜੇ ਨੇ ਜਸਪ੍ਰੀਤ ਸਿੰਘ ਦੀ ਜਿਹੜੀ ਹੈ ਮੌਤ ਹੋਈ ਹੈ ਤੇ ਮੇਰੇ ਨਾਲ ਉਹਨਾਂ ਦੇ ਪਰਿਵਾਰਿਕ ਮੈਂਬਰ ਤੇ ਉਹਨਾਂ ਦੇ ਦਾਦਾ ਮੌਜੂਦ ਨੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਸੋਮ ਸਿੰਘ ਜੀ।
ਸਰ, ਪੁਲਿਸ ਕਦੋਂ ਤੁਹਾਡੇ ਘਰ ਆਈ ਸੀਗੀ ਤੇ ਕਦੋਂ?
2 ਵਜੇ ਤੱਕ ਆਈ ਸੀ ਜੀ।
ਅੱਛਾ ਜੀ।
5, 10, 12 ਬੰਦੇ ਦੇ ਵੱਧ ਹੋਣੇ ਜੀ, ਪਤਾ ਨਹੀਂ, ਦੋ ਬੰਦੇ ਵਰਦੀ ਨਾਲ ਸੀ।
ਜੀ।
ਠੀਕ ਹੈ ਜੀ। ਆ ਕੇ ਬੰਦੇ ਨੇ ਇੱਕਦਮ ਤਖਤੇ ਤੋੜੇ, ਦਰਵਾਜ਼ੇ ਦੋਵੇਂ ਪਾਸੇ ਕੇ ਤੋੜੇ, ਕੋਈ ਉੱਪਰ ਚੜ੍ਹ ਕੇ ਕੋਠੇ ਤੇ, ਤੇ ਆ ਕੇ ਇੱਕਦਮ ਹੱਥਕੜੀ ਲਾ ਲਈ।
ਜੀ। ਜੀ। ਜੀ।
ਫੜ ਕੇ ਲੈ ਗਏ। उसके बाद पूछा भी, बेटे, ਇੱਥੇ ਮੈਂ ਕਿੱਥੇ, ਜਿਹੜੇ ਕਿੱਥੇ ਦੀ ਪੁਲਿਸ ਹੈ? ਉਹ ਕਹਿੰਦੇ 4 ਘੰਟੇ ਬਾਅਦ ਪਤਾ ਲੱਗ ਜਾਏਗਾ।
ਅੱਛਾ।
बताया कोई नहीं भी बोर किया। अच्छा, मैं फिर थाने में गया सवेरे जी।
ਜੀ।
ਆਪਣਾ ਸਿੰਭੂ ਥਾਣੇ ਕੇ ਉਹਨਾਂ ਜਾ ਕੇ ਪਤਾ ਕਰਿਆ, ਉੱਥੇ ਉਹ ਬੈਠਾ ਦਾ ਆਪਣਾ ਜਿਹੜਾ ਹੋਮਗਾਰਡ ਆ, ਉਹਨੂੰ ਪੁੱਛਿਆ, ਛੋਟੇ ਸਿੰਭੂ ਕੋਲ, ਉਹਨੂੰ ਪੁੱਛਿਆ, ਬੇਟੇ, ਉਰੇ ਕੋਈ ਹਾਥ ਬਾਹਰ ਦਾ?
ਜੀ।
ਉਹ ਕਹਿੰਦਾ ਉਰੇ ਕੋਈ ਬਾਤ ਨਹੀਂ ਹੋਈ ਭਾਈ, ਨਾ ਕੋਈ ਆਇਆ। कहा सर जी, मैं कहा भी ये अब दूसरी डिस्ट्रिक्ट का बंदा आवा तो थाने में तो इंक्वायरी होनी चाहिए और ਮੇਰੇ ਬੱਚੇ ਨੂੰ ਨਜਾਇਜ਼ ਮਾਰਿਆ ਗਿਆ, ਨਜਾਇਜ਼ ਕਾਨੂੰਨ ਆ ਗਿਆ।
ਤੁਹਾਨੂੰ ਕਿਵੇਂ ਪਤਾ ਲੱਗਿਆ? ਮੀਡੀਆ ਦੇ ਥਰੂ ਪਤਾ ਲੱਗਿਆ?
ਮੈਨੂੰ ਸਵੇਰੇ ਪਤਾ, ਦੂਸਰੇ ਦਿਨ 4 ਵਜੇ ਪਤਾ ਲੱਗਾ ਜੀ।
ਜੀ।
ਜੋ 8 ਤਰੀਕ ਨੂੰ 4 ਵਜੇ, 3:45 ਵਜੇ।
ਕਿਵੇਂ ਦਾ ਸੁਭਾਅ ਸੀਗਾ? ਜੇਕਰ ਜਸਪ੍ਰੀਤ ਦੀ ਗੱਲ ਕਰੀ ਜਾਏ ਤਾਂ ਕੀ ਲੱਗਦਾ ਸੀਗਾ ਕਿ ਇਸ ਤਰ੍ਹਾਂ ਦੀ?
ਸਕਾ ਮੇਰਾ ਜੀ।
ਜੀ, ਨਹੀਂ, ਸੁਭਾਅ ਕਿਵੇਂ ਸੀਗਾ? ਜਿਵੇਂ ਤੁਸੀਂ ਪਰਿਵਾਰ ਦੇ ਵਿੱਚ ਪਤਾ ਲੱਗ ਜਾਂਦਾ ਹੈ, ਜਿਵੇਂ ਕਹਿੰਦੇ ਨੇ ਕਿ ਇਹ ਬਾਹਰ ਫਿਰਦਾ ਸੀ, ਜਿਵੇਂ ਕਹਿ ਰਹੇ ਗੱਡੀ ਚਲਾ ਰਿਹਾ ਸੀ, ਕੁਛ ਇਵੇਂ ਦੀ ਹੈ, ਗੱਡੀ ਗੁੱਡੀ ਚਲਾਣੀ?
ਗੱਡੀ ਕੋਈ ਚਲਾਣੇ ਕੇ ਪਤਾ ਗੱਡੀ ਨਾ और है जी, ਗੱਡੀ किसकी है? दिखी मैं तो इंसाफ चाहिए सर, इंसाफ ਦਵਾ ਦਿਓ।
ਤੇ ਅੱਜ ਤੁਸੀਂ ਰਾਜਪੁਰਾ ਜਿਹੜੇ ਐਸਡੀਐਮ ਦੇ ਥਰੂ ਗਵਰਨਰ ਨੂੰ ਲੈਟਰ ਦਿੱਤਾ ਹੈ, ਕੀ ਮੰਗ ਉਹਦੇ ਵਿੱਚ ਕੀਤੀ ਹੈ?
ਆਹੀ ਕੀਤੀ ਹੈ ਜੀ ਵੀ ਇਨਸਾਫ ਮਿਲਣਾ ਚਾਹੀਦਾ ਸਾਨੂੰ, ਇਨਸਾਫ ਦਾ ਬਦਲਾ। ਕਿਵੇਂ ਮਾਰੇ, ਜਿਹੜੇ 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 ਨੇ ਉਹ ਕਰੀ ਹੈ, ਪੁਲਿਸ ਨੇ ਮਾਰਿਆ, ਉਹਨਾਂ ਨੂੰ ਹੈਂਡ ਓਵਰ ਕਰਿਆ ਤੇ ਹੋਰ ਕਿਸੇ ਗੱਲ ਕੋਈ ਬਾਤ ਨਹੀਂ। ਔਰ ਬੇਟੀ ਰੋਟੀ ਕਿੱਥੇ ਖਾਏਗੀ? इसकी ਧੀ ਰੋਟੀ ਕਿੱਥੇ ਖਾਏਗੀ? ਮੈਂ ਖਬਰ ਕਦ ਮਰ ਜਾਣਾ, ਕੋਈ ਪੁਲਿਸ ਪੱਕੀ ਫਸਲ ਹੈ ਮੇਰੇ ਤਾਂ। ਇਹਨਾਂ ਬਾਰੇ ਸੋਚ ਵਿਚਾਰ ਕਰੀ ਜਾਵੇ, ਮਿਹਰਬਾਨੀ ਤਾਂ।
ਸੋ ਪਰਿਵਾਰਿਕ ਮੈਂਬਰ ਇਸ ਸਮੇਂ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਗਈ ਹੈ ਤੇ ਜਿਸ ਤਰ੍ਹਾਂ ਪਰਿਵਾਰ ਜਿਹੜਾ ਲਗਾਤਾਰ ਕਹਿ ਰਿਹਾ ਕਿ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਕੈਮਰਾ ਪਰਸਨ ਅਨਮੋਲ ਦੇ ਨਾਲ ਗੁਰਪ੍ਰੀਤ ਮਾਨ, ABP Sanjha, ਰਾਜਪੁਰਾ।
ਜਸਪ੍ਰੀਤ ਸਿੰਘ ਦਾ ਮੁੱਠਭੇੜ ਦੇ ਵਿੱਚ ਅਬੋਹਰ ਦੇ ਐਸਐਚਓ ਅਤੇ ਐਸਐਸਪੀ ਗੁਰਮੀਤ ਸਿੰਘ ਫਾਜ਼ਿਲਕਾ ਨੇ, ਮੈਂ ਸਮਝਦਾ, ਕਤਲ ਕੀਤਾ। ਉਸ ਦਾ ਜਦੋਂ ਟੀਵੀ ਤੇ ਖਬਰ ਆਈ, ਇਹ ਸਾਰੇ ਇਲਾਕੇ 'ਚ ਫੈਲੀ, ਤਾਂ ਮੈਨੂੰ ਉਸ ਪਿੰਡ ਦੇ ਵਿੱਚ ਜਾਣ ਦਾ ਮੌਕਾ ਮਿਲਿਆ। ਉੱਥੇ ਸੀਸੀਟੀਵੀ ਕੈਮਰੇ ਅਸੀਂ ਦੇਖੇ। 8 ਤਰੀਕ ਦੀ ਰਾਤ ਨੂੰ 2 ਵਜੇ ਦੇ ਕਰੀਬ ਇਹ 20-25 ਬੰਦੇ ਅਣਪਛਾਤੇ ਵਿਅਕਤੀ ਸੀ, ਪੰਜ ਛੇ ਜਿਪਸੀਆਂ ਲੈ ਕੇ ਉੱਥੇ ਜਾ ਕੇ ਉਹ ਬੱਚੇ ਨੂੰ ਕਿਡਨੈਪ ਕਰ ਲਿਆ, ਜਸਪ੍ਰੀਤ ਪੁੱਤਰ ਹਰਜੀਤ ਸਿੰਘ ਨੂੰ। ਉਹ ਸਾਰੀ ਮਤਲਬ ਅਸੀਂ ਵੀਡੀਓ ਕੈਮਰੇ, ਸੀਸੀਟੀਵੀ ਕੈਮਰੇ 'ਚ ਗੱਲ ਦੇਖੀ। ਉਸ ਤੋਂ ਬਾਅਦ ਅਸੀਂ ਐਸਐਚਓ ਗੱਲ ਸੰਬੰਧ ਕੀਤਾ ਵੀ ਤੁਸੀਂ ਇੱਥੇ ਪਿੰਡ 'ਚ ਆਓ। ਉਹਨਾਂ ਨੇ ਕੋਈ ਕਾਰਵਾਈ ਕਰਨ ਤੋਂ ਜਵਾਬ ਦੇ ਦਿਆ, ਕਹਿੰਦਾ ਤੁਸੀਂ ਅਬੋਹਰ ਜਾਓ। ਮੈਂ ਕਿਹਾ ਅਬੋਹਰ ਤਾਂ ਜਾ ਕੇ ਸਾਡੇ ਦੋ ਬੱਚੇ, ਪਤਾ ਲੱਗਿਆ ਵੀ ਪਹਿਲਾਂ ਦੋ ਬੰਦੇ ਮਾਰ ਦਿਏ, ਹੋਰ ਤੁਸੀਂ ਕਿੰਨਾ ਕੁ ਨੂੰ ਮਰਾਏਂਗੇ? ਮਤਲਬ ਮੇਰਾ ਕਹਿਣ ਤੋਂ ਇਹ ਆ ਵੀ ਇਹ ਸਾਰਾ ਪਿੰਡ ਡਰਿਆ ਹੋਇਆ, ਬਹੁਤ ਕੁਝ ਵੀ ਹੋ ਸਕਦਾ ਪਿੰਡ ਦੇ ਵਿੱਚ, ਐਸੀ ਮੰਦਭਾਗੀ ਘਟਨਾ ਨਹੀਂ ਹੋਣੀ ਚਾਹੀਦੀ। ਤੇ ਸੈਕੰਡਲੀ, ਪੁਲਿਸ ਨੂੰ ਕੋਈ ਹੱਕ ਨਹੀਂ ਹੈ ਵੀ ਉਹ ਲੋਕਾਂ ਨੂੰ ਗੋਲੀਆਂ ਦੇ ਨਾਲ ਮਾਰੇ। ਇਹ ਸਰਕਾਰੀ ਟੈਰਰਿਜ਼ਮ ਹੈ। ਕਾਨੂੰਨ ਬਣਿਆ ਹੈ ਇਸ ਵਾਸਤੇ ਆ ਵੀ ਕਾਨੂੰਨ ਦੇ ਜ਼ਰੀਏ ਤੁਸੀਂ ਸਜ਼ਾ ਦਿਓ। ਮੈਂ ਵਕੀਲ ਹਾਂ, ਨਾ ਪਿੰਡ ਦੇ ਸਰਪੰਚ ਨੂੰ ਇਤਲਾਹ ਦਿੱਤੀ ਆ, ਨਾ ਕਿਸੇ ਪੰਚ ਨੂੰ ਦਿੱਤੀ ਆ, ਬਲਕਿ ਪੜੋਸੀ ਇਹ ਬੀਬੀਆਂ, ਉਹਦੀ ਭੈਣ ਨੂੰ, ਮਾਂ ਨੂੰ, ਉਹਨਾਂ ਨੂੰ ਵੀ ਜ਼ਬਰਦਸਤੀ ਇਹ ਮਾਰਨਾ ਚਾਹੁੰਦੇ ਸੀ, ਕਿਤੇ ਲਿਜਾ ਕੇ ਸਿੱਟ ਦਿੰਦੇ ਨਹਿਰ ਮਾ, ਕੌਣ ਪੁੱਛਦਾ? ਤਾਂ ਮੇਰਾ ਕਹਿਣ ਤੋਂ ਭਾਵ ਇਹ ਆ ਵੀ ਇਹ ਬਹੁਤ ਮੰਦਭਾਗੀ ਘਟਨਾ ਹੋਈ ਆ। ਇਹ ਜਿਹੜੀ ਪੁਲਿਸ ਕਸਟਡੀ ਦੇ ਵਿੱਚ ਡੈਥ ਹੋਈ ਆ, ਇਸ ਦੀ ਪੁਲਿਸ ਦੇ ਖਿਲਾਫ ਅਸੀਂ ਮਾਨਯੋਗ ਗਵਰਨਰ ਨੂੰ ਬੇਨਤੀ ਕਰਦੇ ਹਾਂ ਐਸਡੀਐਮ ਦੇ ਰਾਹੀਂ ਵੀ 103 ਐਫਆਈ ਧਾਰਾ ਤੇ 103 ਦੇ ਤਹਿਤ ਮੁਕੱਦਮਾ ਦਰਜ ਹੋਣਾ ਚਾਹੀਦਾ। ਹਾਂਜੀ, ਬੀਐਨਐਸ ਐਕਟ ਤੋਂ। ਸੈਕੰਡਲੀ, ਉੱਚ ਪੱਧਰੀ ਇਨਕੁਆਰੀ ਹੋਵੇ, ਇਹ ਬੰਦਿਆਂ ਨੂੰ ਮਤਲਬ ਐਸਸੀ ਐਸਟੀ ਐਕਟ ਵੀ ਲੱਗਣਾ ਚਾਹੀਦਾ, ਕਿਉਂਕਿ ਪੰਜਾਬ ਪੁਲਿਸ ਹੈ ਦੋਹਰੇ ਮਾਪਦੰਡ ਅਪਣਾ ਰਹੀ ਆ। ਜੇ ਕੋਈ ਅਮੀਰ ਆਦਮੀ ਆ, ਉਸਦੇ ਅਲੱਗ ਮਾਪਦੰਡ ਹੈ, ਜੇ ਗਰੀਬ ਆਦਮੀ ਹੈ, ਵਾਲਮੀਕੀ ਪਰਿਵਾਰ ਦੇ ਲੋਕ ਹੈ, ਇਹਨਾਂ ਦੀ ਕੋਈ ਗੱਲ ਨਹੀਂ ਸੁਣਦਾ। ਸਿਪਾਹੀ ਤਾਂ ਗੱਲ ਸੁਣਨ ਨੂੰ ਤਿਆਰ ਨਹੀਂ ਹੈ।